ਕਈ ਸਟੂਡੈਂਟਸ ਨੂੰ ਨਾ ਵੇਦਾਂ ਦੇ ਬਾਰੇ ਨੌਲੇਜ ਨਹੀਂ ਹੈਗੀ ਵੀ ਸਭ ਤੋਂ ਪਹਿਲਾਂ ਵੇਦ ਕਿਹੜਾ ਲਿਖਿਆ ਗਿਆ, ਦੂਜਾ ਵੇਦ ਕਿਹੜਾ ਲਿਖਿਆ ਗਿਆ, ਤੀਜਾ ਵੇਦ ਕਿਹੜਾ ਲਿਖਿਆ ਗਿਆ, ਚੌਥਾ। ਤਾਂ ਆਪਣੇ ਚਾਰ ਵੇਦ ਸੁਣੇ ਹੋਣਗੇ। ਕਿਹੜੇ ਕਿਹੜੇ? ਅਥਰਵਵੇਦ ਸੁਣਿਆ ਹੋਵੇਗਾ, ਯਜੁਰਵੇਦ ਸੁਣਿਆ ਹੋਵੇਗਾ, ਸਾਮਵੇਦ ਸੁਣਿਆ ਹੋਵੇਗਾ, ਰਿਗਵੇਦ ਸੁਣਿਆ ਹੋਵੇਗਾ। ਲੇਕਿਨ ਮੈਂ ਇਹਨਾਂ ਨੂੰ ਉਲਟਾ ਬੋਲਿਆ ਹੁਣੇ ਹੁਣੇ, ਤੇ ਪੇਪਰਾਂ ਦੇ ਵਿੱਚ ਕਈ ਵਾਰ ਕੁਐਸਚਨ ਆ ਜਾਂਦੀ ਹੈ, ਇਹਨਾਂ ਨੂੰ ਸੀਕੁਐਂਸ ਦੇ ਵਿੱਚ ਲਗਾਓ ਵੀ ਸਭ ਤੋਂ ਪੁਰਾਣਾ ਵੇਦ ਕਿਹੜਾ ਹੈ, ਦੂਜੇ ਨੰਬਰ ਤੇ ਕਿਹੜਾ ਆਇਆ, ਤੀਜੇ ਨੰਬਰ ਤੇ ਤੇ ਚੌਥੇ ਨੰਬਰ ਤੇ। ਤਾਂ ਮੈਂ ਤੁਹਾਨੂੰ ਦੱਸਦਾ, ਵੇਦਾਂ ਦਾ ਗਿਆਨ ਜਿਨ੍ਹਾਂ ਨੂੰ ਹੈ, ਉਹਨਾਂ ਨੂੰ ਪੁਰਾਣੇ ਰਹੱਸਿਆਂ ਦੀ ਨੌਲੇਜ ਹੈ। ਐਦਾਂ ਸਮਝ ਲਓ, ਪੁਰਾਣਾ ਸਾਰਾ ਰਹੱਸਿਆ ਕਿੱਥੇ ਲਿਖਿਆ ਹੋਇਆ ਜੀ? ਵੇਦਾਂ ਦੇ ਵਿੱਚ। ਆਜੋ ਸੀਕੁਐਂਸ ਯਾਦ ਕਰੀਏ। ਤੋ ਰਹੱਸਿਆ ਕਿੱਥੇ ਲਿਖਿਆ ਹੋਇਆ? ਵੇਦਾਂ ਵਿੱਚ। ਰਹੱਸਿਆ ਵਰਡ ਤੋਂ, ਆਰ ਤੋਂ ਆਪਣੇ ਕੋਲ ਸਭ ਤੋਂ ਪੁਰਾਣਾ ਵੇਦ ਆ ਜਾਏਗਾ ਰਿਗਵੇਦ, ਫਿਰ ਐਸ ਤੋਂ ਆ ਜਾਏਗਾ ਜੀ ਸਾਮਵੇਦ, ਫਿਰ ਆਏਗਾ ਜੀ ਯਜੁਰਵੇਦ। ਕਿਹੜਾ ਆਏਗਾ? ਯਜੁਰਵੇਦ। ਯਜੁਰਵੇਦ ਤੋਂ ਬਾਅਦ ਕਿਹੜਾ ਆਏਗਾ ਜੀ? ਅਥਰਵਵੇਦ। ਕਿਹੜਾ ਆਏਗਾ? ਅਥਰਵਵੇਦ। ਤਾਂ ਹੁਣ ਤੁਹਾਡੀ ਡਿਊਟੀ ਹੈ, ਤੁਸੀਂ ਕਮੈਂਟ ਇਹ ਕਰਨਾ ਹੈ ਵੀ ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਵੇਦ, ਇਹਨਾਂ ਦਾ ਵੇਦਾਂ ਦਾ ਲਿੰਕ ਕਿਸ ਨਾਲ ਸੰਬੰਧਿਤ ਹੈ? ਰਿਗਵੇਦ ਕਿਹਦੇ ਨਾਲ ਹੈ ਜਾਂ ਯਜੁਰਵੇਦ ਕਿਹਦੇ ਨਾਲ ਹੈ ਜਾਂ ਅਥਰਵ ਜਾਂ ਸਾਮਵੇਦ ਕਿਹਦੇ ਨਾਲ ਹੈ? ਇਹ ਤੁਸੀਂ ਕਮੈਂਟ ਕਰਕੇ ਸਾਰਿਆਂ ਨੂੰ ਦੱਸਣਾ ਹੈ।